ਰੇਡਰ।
ਅੱਠਾਂ ਚੋਂ ਪੰਜ ਕਾਲੇ ਦੇ, ਅੱਠ ਉਹਨੂੰ ਚਾਰ ਜੱਫੇ, ਤਿੰਨ ਜੱਫੇ ਪੈ ਗਏ, ਠੀਕ ਹੈ।
ਇਹ ਫਿਰ ਸੌਖਾ ਹੀ ਹੋਣਾ ਤੇ।
ਜੋਤੀ ਫਤਿਹਗੜ੍ਹ ਤੇ ਗੱਗਾ ਕਪੂਰਿਆਂ ਵਾਲਾ, ਦੋਨੇ ਪਲੇਅਰਾਂ ਨੂੰ ਬੇਨਤੀ ਹੈ ਜਲਦੀ ਆ ਜਾਣ। ਜੋਤੀ ਫਤਿਹਗੜ੍ਹ ਤੇ ਗੱਗਾ ਕਪੂਰੇ।
ਟੂਰਨਾਮੈਂਟ ਕਮੇਟੀ ਦੇ ਜਿਹੜੇ ਪ੍ਰਧਾਨ ਖਜ਼ਾਨਚੀ ਕਮਲ, ਉਹਨਾਂ ਨੂੰ ਸਾਡੀ ਬੇਨਤੀ ਹੈ ਵੀ ਆਪਾਂ ਜਿਹੜਾ ਬੈਸਟ ਰੇਡਰ ਜਾਫੀ ਡਿਕਲੇਅਰ ਕਰਨਾ, ਗਰਾਊਂਡ ਦੇ ਵਿੱਚ ਸੰਪਰਕ ਕਰਨ। ਜੱਗਾ, ਰੂਪਾ ਤੇ ਕਮਲ, ਉਹਨਾਂ ਨੂੰ ਸਾਰੀ ਪ੍ਰਬੰਧਕੀ ਕਮੇਟੀ ਨੂੰ ਬੇਨਤੀ ਹੈ।
ਅੱਠ ਰੇਡਾਂ ਚੋਂ ਤਿੰਨ ਜੱਫੇ ਆ ਕਾਲੇ, ਠੀਕ ਆ, ਪੰਜ ਪੁਆਇੰਟ ਆ।
ਲੱਭਾ ਕਿੱਥੇ ਆ ਲੱਭਾ?
ਪੰਜ ਪੁਆਇੰਟ ਉਹਦੇ ਆ, ਉਹਨੂੰ ਦੋ ਜੱਫੇ ਆ, ਠੀਕ ਆ। ਉਹਦੇ ਅੱਠਾਂ ਚੋਂ ਆ ਪੰਜ, ਪੰਜ ਪੰਜ ਪੁਆਇੰਟ, ਇਹਦੇ ਸੱਤਾਂ ਚੋਂ ਆ। ਸੌਖਾ ਬਣਦਾ ਜਿਹੜਾ ਬੱਚੇ ਮਾਰੀ ਭਾਵੇਂ ਦੋਨੋਂ ਟੀਮਾਂ ਇੱਥੇ ਖੜਾ ਲਈ ਕੱਲ ਨੂੰ
ਨਹੀਂ ਫਿਰ ਤੁਸੀਂ ਕੱਢਦੇ ਆ।
ਜਿਹੜਾ ਜਾਫੀ ਆ ਉਹ ਘੱਲਾਣਾ ਸੋਨਾ ਨਿਕਲਦਾ।
ਤੁਹਾਨੂੰ ਪਤਾ ਹੀ ਆ ਯਾਰ।
ਚਾਰ ਚਾਰ ਜੱਫੇ ਆ, ਚਾਰ ਹੀ ਜੱਫੇ ਸੋਨੇ ਦੇ ਆ, ਚਾਰ ਹੀ ਸੋਨੀ ਦੇ ਆ।
ਲੱਭੇ ਜਿੱਥੇ ਬਾਹਰ।
ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ
ਗੱਬਰ ਸਾਊਂਡ ਵੀਰੇ, ਮੈਕ ਸਾਂਭ ਲਓ ਆਪਦੇ ਗੱਬਰ ਸਾਊਂਡ।
ਬਿੱਟੂ ਕਿੱਥੇ ਆ? ਬਿੱਟੂ।
ਇਧਰ ਕਿਸੇ ਦਾ ਬਟੂਆ ਡਿੱਗਿਆ ਤੇ ਜਿਹਦਾ ਡਿੱਗਿਆ ਉਹਦਾ ਤਾਂ ਪਤਾ ਨਹੀਂ ਕਿੱਥੇ ਆ, ਪਰ ਇੱਕ ਬਾਈ ਨੂੰ ਲੱਭਿਆ, ਉਹ ਮੇਰੇ ਕੋਲੇ ਆ ਗਿਆ। ਆ ਬਾਈ ਨਾਲ ਸੰਪਰਕ ਕਰ ਲੈ।
ਪੈਸੇ ਕੋਈ ਨਹੀਂ, ਸਾਰੇ ਤੂੰ ਰੱਖ ਲੈ। ਨਹੀਂ ਗਵੰਡੀ ਆ ਫਿਰ। ਤੇ ਤੂੰ ਐ ਕਰ, ਕਲੀਅਰ ਕਰੋ, ਜਿਹਦਾ ਮੈਚ ਨਿਬੜ ਗਿਆ ਉਹਨੂੰ ਸਮਾਨ ਵਿਖਾਉਣਾ।
ਤੇ ਮੈਚ ਸਾਰੇ ਮੁੱਕ ਗਏ।
ਆਈ ਆਣਾ ਨਾ, ਬਾਹਰ ਜਾਓ, ਆਪਾਂ ਆਪਦਾ ਕੰਮ ਨਿਬੜ ਕੇ ਬਸ ਨਿਬੜ ਗਿਆ।
ਹੈਲੋ ਹੈਲੋ ਹੈਲੋ
ਹੈਲੋ ਹੈਲੋ।
ਪੰਜਾ ਲੈਫਟ ਹੋ ਜਾਗਾ।
ਹੈਲੋ ਹੈਲੋ ਆਲੋ ਬਾਈ।
ਹੈਲੋ ਸਖਰਾਜ, ਸਖਰਾਜ ਰੋਡੇ ਬਾਈ, ਸਖਰਾਜ ਰੋਡੇ, ਕੁਲਵਿੰਦਰ ਬਗਰਾੜੀ ਵਾਲਾ ਤੇ ਦੇਵ ਰੈਫਰੀ ਆਇਓ ਬਈ ਮੜਾ ਉਰੇ।
ਇਸ ਟੂਰਨਾਮੈਂਟ ਦੇ ਵਿੱਚ ਪਹਿਲਾ ਸਥਾਨ ਵਕੀਲਾਂ ਵਾਲੇ ਦੀ ਟੀਮ ਨੇ ਹਾਸਲ ਕੀਤਾ ਤੇ ਦੂਜੇ ਨੰਬਰ ਤੇ ਘੱਲਾਂ ਦੀ ਟੀਮ ਰਹੀ। ਇੱਕ ਵਾਰੀ ਦੋਨੋਂ ਟੀਮਾਂ ਦੇ ਲਈ ਤਾੜੀ ਮਾਰ ਦਿਓ।
ਉਹਦੇ ਬੋਲ ਇੱਕ ਮੈਂ ਤਾਂ ਮੈਂ ਬੋਲਦੀ ਯਾਰ, ਸੌਖਰ ਦਾ ਵਾਲੇ ਸੱਤਾਂ ਚੋਂ ਦੋ ਟੱਚ ਆ, ਪੰਜ ਪੁਆਇੰਟ। ਕਾਲੇ ਦੇ ਅੱਠ ਚੋਂ ਤਿੰਨ ਜੱਫੇ ਆ, ਪੰਜ ਪੁਆਇੰਟ। ਉਹ ਚੋਂ ਸੌਖਰ ਦਸ ਆ।
ਇੱਕ ਲਾਈਟਾਂ ਦਾ ਬੋਲੀ ਪਹਿਲਾਂ ਕਿ ਲਾਈਟਾਂ ਜਗਦੀਆਂ ਰਹਿਣ ਦਿਓ।
ਥਰਾਜ ਵਾਲਿਆਂ ਨੂੰ ਬੇਨਤੀ ਹੈ ਵੀ ਲਾਈਟਾਂ ਜ਼ਰੂਰ ਜਗਦੀਆਂ ਰਹਿਣ, ਸਾਡੀ ਬੇਨਤੀ ਹੈ।
ਸਹਿਮਤੀ ਤੇ ਥੋੜੀ ਸਹਿਮਤੀ ਕਰ ਲਓ ਉਹਨਾਂ ਨਾਲ। ਨਹੀਂ ਨਹੀਂ ਬੋਲਦੇ ਬਈ ਕਿਵੇਂ ਉਹ ਤਾਂ ਬੋਲ ਕਹਿੰਦਾ ਨਾ ਮੈਂ ਜਿਹੜਾ ਬਣਦਾ ਤੁਹਾਡਾ ਜਾਫੀ ਤੁਹਾਡਾ ਠੀਕ ਆ, ਆਪਾਂ ਕਾਹਨੂੰ ਬੋਲਦੇ ਬਾਈ।
ਇਧਰ ਇਸ ਮੈਚ ਦੇ ਵਿੱਚ
ਬਾਹਰ ਰੇਡ ਸੌਖਰ ਦੱਸ ਆ ਯਾਰ।
ਸੁਖ ਨੇ ਸੱਤ ਕਬੱਡੀਆਂ ਪਾ ਕੇ ਪੰਜ ਪੁਆਇੰਟ ਹਾਸਲ ਕੀਤੇ, ਦੋ ਜੱਫੇ ਲੱਗੇ ਆ। ਤੇ ਕਾਲੇ ਨੇ ਵੀ ਪੰਜ ਹੀ ਪੁਆਇੰਟ ਹਾਸਲ ਕੀਤੇ ਪਰ ਅੱਠ ਕਬੱਡੀਆਂ ਪਾਈਆਂ, ਤਿੰਨ ਜੱਫੇ ਲੱਗੇ ਆ। ਤੇ ਬੈਸਟ ਰੇਡਰ ਜਿਹੜਾ ਸੁਖ ਅਰਦਾਸੇ ਦਾ, ਇੱਕ ਵਾਰੀ ਤਾੜੀ ਮਾਰ ਦਿਓ ਦੋਨੋਂ ਖਿਡਾਰੀਆਂ ਦੇ ਲਈ। ਉਧਰ ਬੈਸਟ ਜਾਫੀ ਸੋਨਾ ਕੱਲਾਂ ਵਾਲਾ। ਇਹ ਦੋਨੋਂ ਖਿਡਾਰੀ ਵਧਾਈ ਦੇ ਪਾਤਰ, ਦੋਨੋਂ ਟੀਮਾਂ ਵਧਾਈ ਦੀਆਂ ਪਾਤਰ ਰਹੀਆਂ। ਇਸੇ ਦੇ ਨਾਲ ਹੀ ਟੂਰਨਾਮੈਂਟ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਉਧਰ ਕਿਸੇ ਵੀਰ ਦਾ ਬਟੂਆ ਡਿੱਗਿਆ ਜੇ, ਆ ਕੇ ਸੰਪਰਕ ਕਰ ਸਕਦਾ ਸਾਡੀ ਕਮੇਟੀ ਨਾਲ।
ਉਹ ਕੱਲਾ ਹਾਰ ਨਹੀਂ ਆ।
ਹੈਲੋ, ਕਿਸੇ ਦਾ ਬਟੂਆ ਡਿੱਗਿਆ ਉਹ ਬੇਨਤੀ ਹੈ।
ਕਮੇਟੀ ਨੂੰ ਬੁਲਾ ਮੜਾ।
ਕਮੇਟੀ ਤਕੜੀ। ਹਾਂਜੀ ਬਾਈ ਜੀ, ਆ ਕੇ ਨਾਮ ਲਓ, ਦਵਾ ਦਵਾ ਆ ਕੇ ਆਦਾ ਨਾਮ ਲਓ। ਪਹਿਲਾਂ ਫਸਟ ਆ ਜਾਓ, ਫਿਰ ਸੈਕੰਡ ਆ ਜਾ ਜੀ।
ਕੱਲਾਂ ਦੀ ਟੀਮ ਨੂੰ ਬੇਨਤੀ ਹੈ ਵੀ ਆਪਣਾ ਜਿਹੜਾ ਸੈਕੰਡ ਪ੍ਰਾਈਜ਼ ਉਹ ਪ੍ਰਾਪਤ ਕਰ ਲੈਣ। ਕੱਲ ਕਲਾਂ ਕੱਲਾਂ ਦੀ ਟੀਮ ਸੋਨੇ ਹੁਣੀ, ਅੰਬੂ ਹੁਣੀ, ਮੰਗਲ ਹੁਣੀ, ਇਹਨਾਂ ਨੂੰ ਬੇਨਤੀ ਹੈ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਆਓ ਜੀ, ਟੀਮ ਪਹੁੰਚ ਚੁੱਕੀ ਹੈ। ਤੇ ਪਹਿਲਾ ਨੰਬਰ ਵਕੀਲਾਂ ਵਾਲੀ ਦੀ ਟੀਮ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਦੇ ਲਈ ਉਹ ਵੀ ਗਰਾਊਂਡ ਦੇ ਨਜ਼ਦੀਕ ਹੀ ਰਹਿਣ।
ਬਾਈ ਰੂਪਾ ਕਮਲ ਨੂੰ ਮਿਲਿਆ।
ਰੂਪਾ ਖਜ਼ਾਨਚੀ ਸਾਡੇ ਵੀਰ ਕਮਲ ਦੇ ਨਾਲ ਸੰਪਰਕ ਕਰੇ। ਰੂਪਾ ਖਜ਼ਾਨਚੀ। ਰੂਪਾ ਖਜ਼ਾਨਚੀ ਜਿੱਥੇ ਵੀ ਆਵਾਜ਼ ਨੂੰ ਸੁਣਦਾ ਉਹ ਵੀ ਗਰਾਊਂਡ ਦੇ ਵਿੱਚ ਪੁੱਜੇ। ਇਧਰ ਕੱਲਾਂ ਦੀ ਟੀਮ ਨੂੰ ਜਿਹੜਾ ਸੈਕੰਡ ਪ੍ਰਾਈਜ਼ ਇਕਤਾਲੀ ਹਜ਼ਾਰ ਰੁਪਏ ਪਲੱਸ ਕੱਪ ਦਿੱਤਾ ਜਾ ਰਿਹਾ ਹੈ।
ਹੁਣ ਵਕੀਲਾਂ ਵਾਲੇ ਦੀ ਟੀਮ ਆਪਣਾ ਸਨਮਾਨ ਪ੍ਰਾਪਤ ਕਰ ਲਵੇ, ਵਕੀਲਾਂ ਵਾਲਾ। ਹੈਲੋ। ਇਧਰ ਪਹਿਲਾ ਪ੍ਰਾਈਜ਼ ਕਬੱਡੀ ਓਪਨ ਦਾ ਦਲਵਿੰਦਰ ਸਿੰਘ ਜੀ ਧਾਨਾ Vairoke ਨਾਲ ਕਾਲਾ ਬਰਾੜ ਤੇ ਸਵਰਨ ਸਿੰਘ ਬਰਾੜ ਕੈਨੇਡਾ ਦੇ ਪਰਿਵਾਰ ਦੀ ਤਰਫੋਂ ਵਕੀਲਾਂ ਵਾਲੇ ਦੀ ਟੀਮ ਦੇ ਲਈ ਇਕਵੰਜਾ ਹਜ਼ਾਰ ਦਾ ਪ੍ਰਾਈਜ਼ ਦਿੱਤਾ ਜਾ ਰਿਹਾ। ਇਸ ਟੂਰਨਾਮੈਂਟ ਦੇ ਵਿੱਚ ਇਸ ਟੀਮ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ।
ਇਧਰ
ਹੈਲੋ, ਬੈਸਟ ਰੇਡਰ ਇਸ ਟੂਰਨਾਮੈਂਟ ਦਾ ਸੁਖ ਹਰਦਾਸਾ ਕਿੱਥੇ ਆ ਬਈ? ਆ ਜਾ ਕਰਾਂ। ਬੈਸਟ ਜਾਫੀ ਸੋਨਾ ਵੀ ਮੇਰਾ ਵੀਰ ਨੇੜੇ ਹੀ ਰਵੇ। ਲੈ ਵੀ ਹੁਣ ਤਿੰਨ ਸੌ ਪੈਂਹਠ ਵਾਲਾ ਫੋਟੋ ਖਿੱਚ ਲਾ ਮੁੰਡੇ ਦੀ। ਸੁਖ ਹਰਦਾਸਾ ਸੱਤ ਕਬੱਡੀਆਂ ਪਾ ਕੇ ਪੰਜ ਪੁਆਇੰਟ ਹਾਸਲ ਕੀਤੇ, ਦੋ ਜੱਫੇ ਲੱਗੇ ਐ। ਤੇ ਕਾਲੇ ਨੇ ਕਹਿੰਦੇ ਅੱਠ ਕਬੱਡੀਆਂ ਪਾ ਕੇ ਪੰਜ ਪੁਆਇੰਟ ਹਾਸਲ ਕੀਤੇ ਐ, ਪਰ ਜਿਹੜਾ ਇਹ ਵੈਸਟ ਦਾ ਮਾਣ ਹੈ ਹਰਦਾਸੇ ਦੇ ਸੁੱਖ ਦੇ ਹਿੱਸੇ ਆਇਆ।
ਸੋਨਾ ਘਾਲੀ ਆ ਜਾਵੇ ਜੀ, ਸੋਨਾ ਘਾਲੀ।
ਆ ਵੀ ਸੋਨਿਆ।
ਸੋਨਾ ਘਾਲੀ ਬੈਸਟ ਜਾਫੀ ਇਸ ਟੂਰਨਾਮੈਂਟ ਦਾ ਹੈ। ਲੈ ਵੀ ਸਭ ਤੋਂ ਪਹਿਲਾਂ ਵਧਾਈਆਂ ਸੋਨੇ ਨੂੰ।
ਚਾਹ ਪੀਣ ਕੇ ਕਹਿੰਦਾ ਦਿਖਾ, ਕਹਿੰਦਾ ਮੈਨੂੰ ਲੋਕ ਆਹ ਪਾਈ ਜਾਂਦੇ ਆ।
ਬਾਕੀ।